ਦੇਸ਼ ਸੇਵਕ ਦੇ ਧਰਮ ਨਿਰਪੱਖ, ਲੋਕਪੱਖੀ ਤੇ ਮਿਆਰੀ ਪੱਤਰਕਾਰੀ ਦੇ ਸਫ਼ਰ ਦੇ ਉਨੱਤੀ ਵਰ੍ਹੇ ਪੂਰੇ ਹੋਣ ਤੇ ਸਥਾਨਕ ਸੈਕਟਰ ਉਨੱਤੀ ਡੀ ਦੇ ਬਾਬਾ ਸੋਹਣ ਸਿੰਘ ਭਕਨਾ ਭਵਨ ਵਿਖੇ ਸਮਾਗਮ ਕਰਵਾਇਆ ਗਿਆ, ਜੋ ਕਿ ਸੀਪੀਆਈਐਮ ਦੇ ਕੌਮੀ ਜਨਰਲ ਸਕੱਤਰ ਕਾਮਰੇਡ ਸੀਤਾਰਾਮ ਯੇਚੁਰੀ ਨੂੰ ਸਮਰਪਿਤ ਸੀ। ਕਾਮਰੇਡ ਯੇਚੁਰੀ ਨੂੰ ਸ਼ਰਧਾਂਜਲੀ ਭੇਟ ਕਰਦਿਆਂ ਪੰਜਾਬ ਦੇ ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਨੇ ਕਿਹਾ ਕਿ ਉਹਨਾਂ ਨੇ ਕਾਮਰੇਡ ਯੇਚੁਰੀ ਤੋਂ ਬਹੁਤ ਕੁਝ ਸਿੱਖਿਆ ਹੈ। ਉਹਨਾਂ ਕਿਹਾ ਕਿ ਉਹ ਇੰਨੇ ਹਰਮਨ ਪਿਆਰੇ ਆਗੂ ਸੀ ਕਿ ਵਿਰੋਧੀ ਵੀ ਉਹਨਾਂ ਦਾ ਸਤਿਕਾਰ ਕਰਦੇ ਸੀ ਤੇ ਉਹਨਾਂ ਦੀ ਸੁਣਦੇ ਸੀ। ਇਸ ਦੌਰਾਨ ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਦੇ ਵੱਲੋਂ ਹੋਰ ਕੀ ਕੀ ਕਿਹਾ ਗਿਆ, ਉਹ ਇੱਕ ਵਾਰੀ ਸੁਣਦੇ ਹਾਂ।
ਬਹੁਤ ਹੀ ਸੂਝਵਾਨ, ਪਿਆਰੇ ਤੇ ਸਤਿਕਾਰਯੋਗ ਮੇਰੇ ਸਾਹਮਣੇ ਬੈਠੇ ਸਾਥੀਓ ਔਰ ਮੇਰੇ ਤੇ ਤੁਹਾਡੇ ਸਭ ਦੇ ਅਜ਼ੀਜ਼ ਹਿੰਦੁਸਤਾਨ ਦੀ ਕਮਿਊਨਿਸਟ ਲਹਿਰ ਦੇ ਵੱਡੇ ਆਗੂ ਕਾਮਰੇਡ ਸਲੀਮ ਜੀ, ਕਾਮਰੇਡ ਬਾਸੂ ਜੀ ਤੇ ਦਰਜਾ ਬਦਰਜਾ ਜਿੰਨੇ ਵੀ ਆਗੂ ਸਾਹਿਬਾਨ ਇੱਥੇ ਬੈਠੇ ਆ, ਸਭ ਨੂੰ ਨਵੇਂ ਸਾਲ ਦੀਆਂ ਮੁਬਾਰਕਾਂ ਵੀ। ਇਹ ਨਵਾਂ ਵਰ੍ਹਾ ਤੁਹਾਡੀ ਸਾਡੀ ਲੋਕਾਈ ਦੀ ਜ਼ਿੰਦਗੀ 'ਚ ਕੋਈ ਚੰਗਾ ਲੈ ਕੇ ਆਵੇ, ਇਸ ਉਮੀਦ ਦੇ ਨਾਲ ਅਸੀਂ ਜ਼ਿੰਦਗੀ ਦਾ ਸਫ਼ਰ ਸ਼ੁਰੂ ਕਰਦੇ ਹਾਂ। ਅਹਿਸਾਸ ਨਹੀਂ ਹੋ ਰਿਹਾ ਕਿ ਕਾਮਰੇਡ ਸੀਤਾਰਾਮ ਯੇਚੁਰੀ ਸਾਡੇ ਦਰਮਿਆਨ ਨਹੀਂ। ਉਸੇ ਤਰ੍ਹਾਂ ਉਹ ਹੱਸਦਾ ਚਮਕਦਾ ਚਿਹਰਾ ਸਾਡੀਆਂ ਜ਼ਿਹਨ 'ਚ, ਸਾਡੇ ਨਤਮਸਤਕ ਨਤਮਸਤਕ 'ਚ ਨਜ਼ਰ ਆ ਰਿਹਾ। ਔਰ ਮੇਰੇ ਲਈ ਇਹ ਤਸੱਲੀ ਦੀ ਗੱਲ ਆ ਕਿ ਮੈਂ ਲਾਸਟ ਟਾਈਮ ਉਹਨਾਂ ਨੂੰ ਦਿੱਲੀ ਦੇ ਅੰਦਰ ਜਿਹੜੀ india ਗਠਬੰਧਨ ਦੀ ਰੈਲੀ ਹੋਈ ਮਾਰਚ, ਕੁਦਰਤੀ ਮੈਨੂੰ ਪਾਰਟੀ ਵੱਲੋਂ ਉਹਨਾਂ ਨੂੰ ਰਿਸੀਵ ਕਰਨ ਦਾ ਡਿਊਟੀ ਲੱਗੀ ਤੇ ਮੈਂ ਜਦੋਂ ਉਹਨਾਂ ਨੂੰ ਰਿਸੀਵ ਕੀਤਾ ਤੇ ਕੁਝ ਪਲ ਮੈਨੂੰ ਉਹਨਾਂ ਦੇ ਨਾਲ ਬਹਿਣ ਦਾ ਮੌਕਾ ਮਿਲਿਆ। ਸੋ ਮੈਂ ਜ਼ਿਕਰ ਉਹ ਪੁਰਾਣੀਆਂ ਗੱਲਾਂ ਦਾ ਕੀਤਾ ਕਿ ਅਸੀਂ ਤੁਹਾਡਾ ਸਕੂਲ ਅਟੈਂਡ ਕੀਤਾ ਤੇ ਉਹਨਾਂ ਦਾ ਰਿਐਕਸ਼ਨ ਇੱਕਦਮ ਸੀਗਾ ਵੀ ਸੰਗਰੂਰ 'ਚ ਕੀਤਾ ਹੋਣਾ, ਮਤਲਬ ਯਾਦਾਸ਼ਤ ਇੰਨੀ ਵਿਆਪਕ। ਸੋ ਮੈਂ ਇਹ ਸਮਝਦਾ ਕਿ ਤੁਸੀਂ ਵੀ ਕਿਹਾ ਤੇ ਮੈਂ ਵੀ ਉਸ ਗੱਲ ਨੂੰ ਉਹਦੀ ਰੈਪੀਟੇਸ਼ਨ ਹੀ ਕਰਦਾ ਕਿ ਕਾਮਰੇਡ ਸੁਰਜੀਤ ਔਰ ਜੋਤੀ ਬਾਸੂ ਜਾਂ ਹੋਰ ਜਿੰਨੇ ਵੱਡੇ ਲੀਡਰ ਸਨ, ਉਹਨਾਂ ਤੋਂ ਬਾਅਦ ਜੇ ਕੋਈ ਜਨਤਕ ਲੀਡਰ ਸੀਗਾ ਮਾਸਸ ਦੇ ਅੰਦਰ, ਕੋਈ ਲੈਫਟ ਦਾ ਚਿਹਰਾ, ਮੇ ਬੀ ਰੋਂਗ, ਪਰ ਮੈਨੂੰ ਲੱਗਦਾ ਵੀ ਉਹ ਸੀਤਾਰਾਮ ਯੇਚੁਰੀ ਸੀ।
ਸੰਗਠਨ ਦੇ ਅੰਦਰ ਭਾਵੇਂ ਕੋਈ ਵੱਡਾ ਲੀਡਰ ਹੋਵੇ, ਸੰਗਠਨ ਦੀ ਭੂਮਿਕਾ ਆਪਣੇ ਥਾਂ ਆ, ਤੁਸੀਂ ਜਾਣਦੇ ਹੋ, ਪਰ ਮਾਸਸ ਦੇ ਅੰਦਰ ਉਹ ਬਹੁਤ ਹੀ ਵਿਆਪਕ ਉਹਨਾਂ ਦਾ ਨਾਂ ਸੀਗਾ। ਨਾਟ ਏ ਓਨਲੀ ਪੋਲੀਟੀਕਲ ਹਲਕਿਆਂ 'ਚ, ਥੱਲੇ ਜਨਤਕ ਤੌਰ ਤੇ ਵੀ ਉਹ ਲੈਫਟ ਦੇ ਆਗੂ ਦੇ ਤੌਰ ਤੇ ਜਾਣੇ ਜਾਂਦੇ। ਸੋ ਜਿਸ ਤਰ੍ਹਾਂ ਉਹ ਰਾਜ ਸਭਾ 'ਚ ਬੋਲਦੇ ਸਨ, ਸੋ ਲੈਫਟ ਦਾ ਵੱਡਾ ਹਿੱਸਾ ਕਿਉਂਕਿ ਵੈਸਟ ਬੰਗਾਲ, ਕੇਰਲਾ ਤੋਂ ਆਉਂਦਾ ਸੀਗਾ ਤੇ ਕਈ ਵਾਰ ਅੰਗਰੇਜ਼ੀ 'ਚ ਭਾਸ਼ਣ ਹੁੰਦਾ ਸੀਗਾ, ਪਰ ਮੈਨੂੰ ਹੁਣ ਘਾਟ ਉਹ ਰੜਕਦੀ ਹੈ, ਕਾਮ ਸਲੀਮ ਬੋਲਦੇ ਸੀਗੇ ਪਾਰਲੀਮੈਂਟ ਦੇ ਅੰਦਰ ਬਤੌਰੇ ਮੈਂਬਰ ਪਾਰਲੀਮੈਂਟ, ਜਾਂ ਇੱਕ ਅੱਧਾ ਸਾਥੀ ਹੋਰ ਬੋਲਦਾ ਸੀਗਾ, ਤੇ ਜਾਂ ਫਿਰ ਕਾਮਰੇਡ ਸੀਤਾਰਾਮ ਯੇਚੁਰੀ ਨੇ ਉਹ ਜਿਹੜਾ ਸ਼ੁਰੂ ਕੀਤਾ। ਸੋ ਲੈਫਟ ਦੀ ਗੱਲ ਵਿਆਪਕ ਹਿੱਸਿਆਂ ਤੱਕ ਜਾਂਦੀ ਸੀ। ਮੇਰੇ ਲਈ ਇਹ ਤਸੱਲੀ ਦੀ ਗੱਲ ਹੈ ਕਿ ਮੈਂ ਅੱਜ ਜਿੱਥੇ ਵੀ ਹਾਂ, ਮੈਂ ਜੋ ਵੀ ਮੇਰੀ ਪੱਲੇ ਹੈ, ਮੇਰੇ ਕੋਲ ਗਿਆਨ ਹੈ, ਉਹ ਗਿਆਨ ਮੈਂ ਇਹਨਾਂ ਆਗੂਆਂ ਤੋਂ ਲਿਆ। ਚਾਹੇ ਉਹ ਸੰਗਰੂਰ ਦੀ ਸਕੂਲਿੰਗ ਹੈ, ਜਦੋਂ ਅੱਤਵਾਦ ਦਾ ਬੜਾ ਜ਼ੋਰ ਸੀਗਾ, ਚੋਪੜਾ ਜੀ ਨੇ ਉੱਥੇ ਸਕੂਲ ਸਾਡਾ ਆਰਗੇਨਾਈਜ਼ ਕਰਾਇਆ, ਚਾਹੇ ਨੰਗਲ ਦੇ ਵਿੱਚ ਸਕੂਲ ਆਰਗੇਨਾਈਜ਼ ਕੀਤਾ, ਫਿਰ ਦਿੱਲੀ 'ਚ ਕੀਤਾ, ਫਿਰ ਸਾਨੂੰ ਮੈਂ ਵੀ ਚੌਵੀ ਪਰਗਨਾ 'ਚ ਜਾਣੇ ਪਿਆ ਵੈਸਟ ਬੰਗਾਲ ਦੇ ਅੰਦਰ, ਨੂਰਪ੍ਰੀਤ ਜੀ ਨਾਲ ਸਨ। ਸੋ ਉਹ ਸਾਰੀਆਂ ਹੀ ਗੱਲਾਂ ਜਿਹੜੀਆਂ ਸਿੱਖੀਆਂ ਨੇ, ਜਿੱਥੇ ਸਾਨੂੰ ਜਮਾਤੀ ਗਿਆਨ ਮਿਲਿਆ, ਉੱਥੇ ਸਾਨੂੰ ਰਾਜਸੀ ਸਮਝਦਾਰੀ, ਜੀਵਨ ਜਾਚ, ਇਹ ਸਾਰਾ ਕੁਝ ਹੀ ਜੋ ਕੁਝ ਵੀ ਮੈਂ ਸਮਝਦਾ ਵੀ ਅੱਜ ਮੈਂ ਵੀ ਜਿੱਥੇ ਹੈਗਾ ਉਹਦੇ ਅੰਦਰ ਬਹੁਤ ਵੱਡੀ ਭੂਮਿਕਾ ਜਿਹੜੀ ਉਹ ਵਿਚਾਰਧਾਰਾ ਦੀ ਹੈ। ਜੇ ਵਿਚਾਰਧਾਰਾ ਮਨੁੱਖ ਦੇ ਪੱਲੇ ਨਹੀਂ ਤੇ ਮਨੁੱਖ ਜੋ ਮਰਜ਼ੀ ਵੱਡਾ ਬਣ ਜਾਵੇ, ਮੈਂ ਸਮਝਦਾ ਉਹ ਜਿਉਂਦਾ ਨਹੀਂ ਰਹਿ ਸਕਦਾ। ਮੈਂ ਜਦੋਂ ਮੰਤਰੀ ਬਣਿਆ ਤੇ ਉੱਥੇ ਅਖਬਾਰਾਂ ਪੰਜ ਸੱਤ ਆਉਂਦੀਆਂ ਨੇ, ਤੇ ਮੈਂ ਦੋ ਅਖਬਾਰਾਂ ਦੀ ਡਿਮਾਂਡ ਕੀਤੀ ਉਹਦੇ ਕੋਲ, ਜਿਹੜਾ ਹੌਕਰ ਸੀਗਾ, ਮੈਂ ਕਿਹਾ ਵੀ ਦੇਸ਼ ਸੇਵਕ ਤੇ ਨਵਾਂ ਜ਼ਮਾਨਾ ਅਖਬਾਰ ਮੈਨੂੰ ਲੈ ਕੇ ਦੇ। ਤਿੰਨ ਚਾਰ ਦਿਨ ਤਾਂ ਉਹ ਲਿਆ ਹੀ ਨਹੀਂ ਸਕਿਆ, ਤੇ ਉਹ ਮੇਰੇ ਨਾਲ ਦੇ ਵੀ ਉੱਥੇ ਇਹ ਪੁੱਛਦੇ ਸਨ ਵੀ ਇਹ ਅਖਬਾਰਾਂ ਕੀ ਨੇ। ਤੇ ਅੱਜ ਵੀ ਮੇਰੇ ਜਿਹੜਾ ਮੇਰਾ ਰੈਜ਼ੀਡੈਂਸ ਹੈ ਉਨਤਾਲੀ ਦੇ ਅੰਦਰ, ਉੱਥੇ ਨਵਾਂ ਜ਼ਮਾਨਾ ਤੇ ਦੇਸ਼ ਸੇਵਕ ਆਉਂਦੀ ਹੈ। ਦੇਸ਼ ਸੇਵਕ ਅਸੀਂ ਆਪ ਬਣਾਈ। ਮੈਨੂੰ ਦਿਨ ਚੇਤੇ ਆ, ਕਾਮਰੇਡ ਹਰਕਿਸ਼ਨ ਸਿੰਘ ਸੁਰਜੀਤ ਪਠਾਨਕੋਟ ਇੱਕ ਵਾਰਾਂ ਗਏ ਦੇਸ਼ ਸੇਵਕ ਲਈ ਓਨਲੀ, ਤਾਂ ਉਸ ਵੇਲੇ ਜਿੰਨੇ ਵੀ ਪੱਖੇ ਲੱਗੇ ਸਨ, ਜਿੰਨੇ ਵੀ ਲੱਗੇ ਸਨ, ਬੜੀ ਪੁਰਾਣੀ ਗੱਲ ਹੈ, ਉਹ ਸਾਰੇ ਦੇ ਸਾਰੇ ਪਠਾਨਕੋਟ ਡਿਸਟ੍ਰਿਕਟ ਕਮੇਟੀ ਨੇ ਕਾਮਰੇਡ ਮੁਲਕ ਰਾਜ ਜੀ ਦੀ ਅਗਵਾਈ ਦੇ ਵਿੱਚ ਸਾਰਿਆਂ ਨੇ ਕੰਮ ਕੀਤਾ, ਥੱਲੇ ਉਗਰਾਹੀ ਕੀਤੀ। ਸੋ ਬਹੁਤ ਵੱਡੀ ਅੰਦੋਲਨ ਦੇ ਅੰਦਰ ਜਿਹੜੀ, ਜਿੱਦਾਂ ਭੂੰਦੜ ਜੀ ਕਹਿ ਕੇ ਗਏ ਆ ਵੀ ਅਸੀਂ ਸਾਰੇ ਜਾਣਦੇ ਆ ਵੀ ਅਖਬਾਰ ਵੀ, ਲਿਟਰੇਚਰ ਵੀ ਇੱਕ ਸੰਘਰਸ਼ ਦਾ ਹਿੱਸਾ ਹੈ, ਉਹ ਵੀ ਉਹਦੀ ਪੂਰਤੀ ਕਰਦਾ। ਸ਼ਬਦਾਂ 'ਚ ਬਹੁਤ ਵੱਡੀ ਤਾਕਤ ਹੈ ਔਰ ਉਹ ਜਫਰਨਾਮਾ ਜਿਹੜਾ ਗੁਰੂ ਸਾਹਿਬਾਨ ਨੇ ਲਿਖਿਆ, ਉਹ ਸ਼ਬਦਾਂ ਦੀ ਤਾਕਤ ਹੀ ਆ ਕਿ ਉਸ ਬੰਦੇ ਨੂੰ ਸੁਸਾਈਡ ਕਰਨੇ ਪਿਆ। ਸੋ ਲਿਟਰੇਚਰ, ਅਖਬਾਰਾਂ ਅੱਜ ਉਨੱਤੀ ਸਾਲ ਪੂਰੇ ਹੋ ਗਏ। ਮੇਰੀਆਂ ਸ਼ੁਭ ਕਾਮਨਾਵਾਂ ਕਾਮਨਾਵਾਂ ਨੇ। ਮੈਂ ਵਿਅਕਤੀਗਤ ਤੌਰ ਤੇ ਵੀ ਤੇ ਸਰਕਾਰ ਵੱਲੋਂ ਵੀ ਇਹ ਦੁਆ ਕਰਦਾ ਕਿ ਸਾਡੀ ਅਖਬਾਰ ਔਰ ਸਾਡੀ ਲਹਿਰ ਦਿਨ ਦੁਗਣੀ ਰਾਤ ਚੁਗਣੀ ਤਰੱਕੀ ਕਰੇ। ਤੇ ਮੈਂ ਇੱਕ ਗੱਲ ਜ਼ਰੂਰ ਇੱਥੇ ਕਵਾਂਗਾ, ਉਹਦੇ ਕਾਰਨ ਹਿਸਟੋਰੀਕਲ ਹੋ ਸਕਦੇ ਆ। ਕਮਿਊਨਿਸਟ ਲਹਿਰ ਬੜੀ ਕੰਪਲਿਕੇਟਡ ਪਰਿਸਥਿਤੀਆਂ 'ਚੋਂ ਗੁਜ਼ਰ ਰਹੀ ਹੈ। ਇਹ ਜਮਾਤੀ ਸੰਘਰਸ਼ ਹੈ, ਇਹਨੂੰ ਕਈ ਵਾਰ ਸ਼ਾਵਣਵਾਦੀ ਲਹਿਰਾਂ ਦੀਆਂ ਬੁਛਾੜਾਂ ਪੈਂਦੀਆਂ, ਕਈ ਵਾਰੀ ਜ਼ਬਰ ਦੀਆਂ ਪੈਂਦੀਆਂ। ਜ਼ਬਰ 'ਚ ਕਮਿਊਨਿਸਟ ਵੱਧਦੇ ਆ, ਪਰ ਜਦੋਂ ਲੋਕ ਧਾਰਮਿਕ ਸਮਾਜਿਕ ਬਹਿਣਾਂ 'ਚ ਵਹਿ ਜਾਂਦੇ ਆ ਤੇ ਉਦੋਂ ਸਭ ਤੋਂ ਵੱਡਾ ਨੁਕਸਾਨ ਡੈਮੋਕ੍ਰੈਟਿਕ ਲਹਿਰ ਦਾ ਹੁੰਦਾ, ਜਿਨ੍ਹਾਂ ਦਾ ਜ਼ਿਕਰ ਕਰਕੇ ਗਏ ਆ ਇੱਥੇ ਸੇਖੋਂ ਸਾਹਿਬ ਨੇ ਕੀਤਾ। ਸੋ ਬਹੁਤ ਕੁਝ ਪੈਨੀਟ੍ਰੇਸ਼ਨ ਕੀਤਾ ਜਾਂਦਾ ਏਜੰਸੀਆਂ ਵੱਲੋਂ, ਪਾਰਟੀਆਂ 'ਚ, ਵਿਅਕਤੀਆਂ ਦੇ ਮਗਰ, ਸੰਗਠਨਾਂ ਦੇ ਮਗਰ। ਅੱਜ ਦੇਸ਼ ਦੇ ਅੰਦਰ ਜਿਹੜਾ ਇੱਕ ਫੈਡਰਲ ਸਿਸਟਮ ਅਸੀਂ ਕਹਿੰਦੇ ਆ, ਰਾਜ ਤੇ ਕੇਂਦਰ ਦੀ ਜਿਹੜੀ ਆਪਸੀ ਤਾਲਮੇਲ ਹੈ, ਵੈਸੇ ਤਾਂ ਖੋਰਾ ਪਿੱਛੇ ਵੀ ਲੱਗਦਾ ਰਿਹਾ, ਸਾਡੀਆਂ ਲੈਫਟ ਦੀਆਂ ਸਰਕਾਰਾਂ ਲੜਦੀਆਂ ਰਹੀਆਂ ਨੇ ਉਦੋਂ ਵੀ, ਲੇਕਿਨ ਅੱਜ ਤੇ ਮਾਇਨਾ ਕੋਈ ਨਹੀਂ ਰਿਹਾ। ਅੱਜ ਤਾਂ ਜਦੋਂ ਮਰਜ਼ੀ ਈਡੀ, ਸੀਬੀਆਈ ਨੂੰ ਚੱਕੋ, ਕਿਸੇ ਵੀ ਬੰਦੇ ਨੂੰ ਚੱਕ ਕੇ ਜੇਲ੍ਹ ਸੁੱਟ ਦਿਓ, ਕਿਸੇ ਦੀ ਲਾਈਫ ਖਰਾਬ ਕਰ ਦਿਓ, ਕਿਸੇ ਬਾਰੇ ਪਰਸੈਪਸ਼ਨ ਬਣਾ ਦਿਓ। ਸੋ ਇਸ ਕਰਕੇ ਬੜੇ ਸੂਖਮ ਢੰਗ ਦੇ ਨਾਲ ਇਸ ਦੇਸ਼ ਦੇ ਅੰਦਰ ਜਿਹੜੇ ਇਸ ਵੇਲੇ ਸੱਤਾ ਤੇ ਬੈਠੇ ਲੋਕ ਨੇ, ਜਿਹੜਾ ਉਹਨਾਂ ਕੋਲ ਮੈਕੈਨਿਜ਼ਮ ਹੈ, ਉਹ ਬੜੇ ਸੂਖਮ ਢੰਗ ਦੇ ਨਾਲ ਗੈਰ ਜ਼ਰੂਰੀ ਮੁੱਦੇ ਉਭਾਰਦਾ ਤੇ ਗੈਰ ਜ਼ਰੂਰੀ ਮੁੱਦਿਆਂ ਦੇ ਉੱਤੇ ਲੋਕਾਂ ਨੂੰ ਗੋਲਬੰਦ ਕਰਕੇ ਸੱਤਾ ਦੀ ਚਾਬੀ ਆਪਣੇ ਕੋਲ ਰੱਖਦਾ। ਉਹ ਗੈਰ ਜ਼ਰੂਰੀ ਮੁੱਦੇ ਪੰਜਾਬ 'ਚ ਵੀ ਉੱਭਰਦੇ ਆ, ਉਹ ਦੇਸ਼ 'ਚ ਵੀ ਉੱਭਰਦੇ ਆ। ਸੋ ਸੀਤਾਰਾਮ ਯੇਚੁਰੀ ਜੀ ਅੱਜ ਸਾਡੇ ਦਰਮਿਆਨ ਸਰੀਰਕ ਤੌਰ ਤੇ ਨਹੀਂ ਰਹੇ, ਪਰ ਉਹਨਾਂ ਦੀ ਸਮਝਦਾਰੀ, ਉਹਨਾਂ ਦਾ ਉਹ ਸਾਰਾ ਜ਼ਿੰਦਗੀ ਦਾ ਜਿਹੜਾ ਬੀਤਿਆ ਸਮਾਂ ਸੰਘਰਸ਼ਾਂ ਦੇ ਦੌਰਾਨ ਜੋ ਰਹਿ ਕੇ ਉਹਨਾਂ ਨੇ ਅਗਵਾਈ ਦਿੱਤੀ ਹੈ, ਮਾਰਗਦਰਸ਼ਨ ਕੀਤਾ, ਉਹ ਸਾਡੇ ਕੋਲ ਚਾਨਣ ਮੁਨਾਰੇ ਵਾਂਗ ਹੈ। ਸੋ ਕੁਝ ਦਿਨ ਪਹਿਲੋਂ ਸੇਖੋਂ ਸਾਹਿਬ ਅਸੀਂ ਮਿਲੇ ਸਾਂ ਤੇ ਇੱਕ ਮੰਗ ਇਹਨਾਂ ਨੇ ਉਠਾਈ ਸੀਗੀ ਕਿ ਕਾਮਰੇਡ ਸੁਰਜੀਤ ਜੀ ਦਾ ਜਿੱਥੇ ਉਹਨਾਂ ਨੇ ਯੂਨੀਅਨ ਜੈਕ ਉਤਾਰ ਕੇ ਤੇ ਝੰਡਾ ਤਿਰੰਗਾ ਫਹਿਰਾਇਆ ਸੀਗਾ ਹੁਸ਼ਿਆਰਪੁਰ ਕਚਹਿਰੀਆਂ 'ਚ, ਗੋਲੀ ਵੀ ਵੱਜੀ ਪਰ ਕਿਸੇ ਕਾਰਨ ਉਹ ਬਚ ਗਏ, ਵੀ ਉਹਨਾਂ ਦੀ ਯਾਦਗਾਰ ਉੱਥੇ ਬਣਾਈ ਜਾਵੇ। ਸੋ ਅਸੀਂ ਇੱਕ ਪ੍ਰੋਸੈਸ ਸ਼ੁਰੂ ਕੀਤਾ ਸੀਗਾ, ਥੋੜਾ ਗੈਪ ਵਿੱਚ ਪੈ ਗਿਆ, ਤੇ ਤੁਸੀਂ ਆਓ ਆਪਾਂ ਬਹਿੰਦੇ ਹਾਂ। ਔਰ ਮੈਨੂੰ ਲੱਗਦਾ ਵੀ ਇਹਦੇ ਅੰਦਰ ਜਿੰਨੀ ਵੀ ਵੱਡੀ ਤੁਸੀਂ ਮੇਰੀ ਡਿਊਟੀ ਲਾਓਗੇ, ਮੈਂ ਮਹਿਸੂਸ ਕਰਾਂਗਾ ਵੀ ਮੈਂ ਕੁਝ ਹਿੱਸਾ ਪਾ ਰਿਹਾ ਇਸ ਕੰਮ ਦੇ ਲਈ। ਚੜ੍ਹਦੀ ਕਲਾ 'ਚ ਰਵੋ, ਵਧੋ ਫੁੱਲੋ, ਤੇ ਜਿੱਥੇ ਵੀ ਮੇਰੀਆਂ ਸੇਵਾਵਾਂ ਦੀ ਨਿੱਜੀ ਤੌਰ ਤੇ ਲੋੜ ਹੋਵੇ, ਮੈਂ ਤਾਂ ਕਰਾਸ ਦਾ ਪਾਰਟੀ ਜਾ ਕੇ ਪੰਜਾਬ 'ਚ ਲੋਕਾਂ ਦੇ ਕੰਮ ਕਰਦਾ। ਬਹੁਤ ਸਾਰੇ ਪੋਲੀਟੀਕਲੀ ਹਲਕਿਆਂ 'ਚ ਲੋਕ ਆਉਂਦੇ ਆ, ਮਿਲਦੇ ਆ, ਤੇ ਸ਼ਾਇਦ ਇਹ ਮੈਂ ਤੁਹਾਥੋਂ ਹੀ ਸਿੱਖਿਆ ਸਾਰਾ। ਮੈਂ ਕਦੀ ਵੀ ਡਿਮਾਰਕੇਸ਼ਨ ਨਹੀਂ ਕਰਦਾ। ਸਿਆਸੀ ਲੋਕ ਵੀ ਆਉਂਦੇ ਆ, ਆਮ ਜਨਤਾ ਵੀ ਆਉਂਦੀ ਆ, ਮੈਨੂੰ ਖੁਸ਼ੀ ਹੁੰਦੀ ਹੈ ਕਿ ਜੇ ਮੈਂ ਕਿਸੇ ਦੇ ਕੰਮ ਆ ਜਾਂ। ਔਰ ਮੈਂ ਅੱਜ ਇਹ ਤੁਹਾਨੂੰ ਬੇਨਤੀ ਕਰਨ ਲਈ ਸਮਝ ਲਓ ਆਇਆ, ਤੁਸੀਂ ਸਟਰਗਲ 'ਚੋਂ, ਔਰ ਇਸ ਸਟਰਗਲ ਨੇ ਹਿੰਦੁਸਤਾਨ ਦੇ ਅੰਦਰ ਉਹਨਾਂ ਲੋਕਾਂ ਨੂੰ ਜਿਹੜੇ ਦੱਬੇ ਕੁਚਲੇ ਲੋਕ ਨੇ, ਜਿਨ੍ਹਾਂ ਦੀਆਂ ਉਮੀਦਾਂ ਨੂੰ ਬੁਰ ਨਹੀਂ ਪਿਆ, ਜਿਨ੍ਹਾਂ ਬਾਰੇ ਬਹੁਤ ਕੁਝ ਕਿਹਾ ਗਿਆ, ਬਹੁਤ ਕੁਝ ਲਿਖਿਆ ਗਿਆ। ਗੁਰੂ ਸਾਹਿਬਾਨਾਂ ਨੇ ਵੀ ਕਿਹਾ, ਨੀਚਾ ਅੰਦਰ ਨੀਚੀ ਜਾਤੀ ਨੀਚੀ ਹਿੰਮਤ ਨੀਚ, ਨਾਨਕ ਤਿਨ ਕੇ ਸੰਗ ਸਾਥ ਵੱਡਿਓ ਸੋ ਕਿਆਰੀ। ਵੀ ਮੈਂ ਤੇ ਉਹਨਾਂ ਦਾ ਮਿੱਤਰ ਹਾਂ ਜਿਹੜੇ ਗਰੀਬਾਂ ਚੋਂ ਵੀ ਗਰੀਬ ਨੇ। ਤੇ ਜੇ ਗੁਰੂ ਸਾਹਿਬਾਨਾਂ ਦੇ ਉਹਨਾਂ ਸ਼ਬਦਾਂ ਦੇ ਵਿਚਾਰਾਂ ਦੇ ਕੋਈ ਪਹਿਰਾ ਦੇ ਰਿਹਾ ਅੱਜ, ਤੇ ਉਹ ਅੱਜ ਤੁਸੀਂ ਦੇ ਰਹੇ। ਸੋ ਮੈਂ ਆਪਣੇ ਵੱਲੋਂ ਕਾਮਰੇਡ ਸੀਤਾਰਾਮ ਯੇਚੁਰੀ ਜੀ ਨੂੰ ਸਰਧਾ ਦੇ ਫੁੱਲ ਭੇਂਟ ਕਰਦਾ ਔਰ ਦੇਸ਼ ਸੇਵਕ ਅਖਬਾਰ ਹੋਰ ਬੁਲੰਦੀਆਂ ਨੂੰ ਛੂਹੇ। ਸੋ ਤਗੜੇ ਹੋ ਕੇ ਇਸ ਦੇਸ਼ ਦੇ ਅੰਦਰ ਡੈਮੋਕ੍ਰੇਸੀ ਲਈ, ਇਸ ਦੇਸ਼ ਦੇ ਅੰਦਰ ਗਰੀਬ ਗਰੂਬੇ ਦੇ ਲਈ ਔਰ ਪੰਜਾਬ ਦੇ ਲਈ ਅਸੀਂ ਜਿੰਨਾ ਵੀ ਕਰ ਸਕੀਏ। ਸੋ ਕਾਮਰੇਡ ਸਲੀਮ ਜੀ ਆਏ ਆ, ਮੈਂ ਤਾਂ ਬੇਸਿਕਲੀ ਉਹਨਾਂ ਨੂੰ ਸੁਣਨ ਲਈ ਅੱਜ ਆਇਆ ਲੰਬੇ ਅਰਸੇ ਤੋਂ ਬਾਅਦ। ਤੇ ਉਦੋਂ ਅਸੀਂ ਕਾਲੇ ਵਾਲਾਂ ਵਾਲੇ ਸੀਗੇ, ਪਤਾ ਨਹੀਂ ਲੱਗਿਆ ਵਾਈਟ ਹੇਅਰ ਕਦੋਂ ਹੋ ਗਏ ਸਾਰੇ। ਮੈਂ ਦੇਖ ਰਿਹਾ ਅੱਜ ਬਰਾੜ ਜੀ ਵੀ ਸੀਗੇ, ਰਾਮ ਸਿੰਘ ਨੂਰਪ੍ਰੀਤ, ਭੂਪਚੰਦ ਅਜੇ ਮੇਰੇ ਖਿਆਲ ਨੌਜਵਾਨ ਹੈ।
ਸੋ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਰਵਾਂਗੇ ਸੰਘਰਸ਼ਾਂ ਦੇ ਦੌਰਾਨ ਵੀ ਤੇ ਉੱਦਾਂ ਵੀ। ਤੁਹਾਡਾ ਸਭ ਦਾ ਸ਼ੁਕਰੀਆ। ਇਨਕਲਾਬ ਜਿੰਦਾਬਾਦ।